ਬਾਈ ਜਿਹੜਾ ਜਿਹੜੇ ਤੁਸੀਂ ਗੱਲ ਕਰ ਰਹੇ ਹੋ, ਬੜੀ ਅਹ, ਜੇ ਆਪਾਂ ਉੱਦਾਂ ਗੱਲ ਕਰਨੀ ਹੋਵੇ ਤਾਂ ਬੜੀ ਵਧੀਆ ਲੱਗਦੀ ਵੀ ਹਾਂਜੀ, ਇੱਦਾਂ ਕਰਕੇ ਸੌਰਟ ਆਊਟ ਹੋ ਸਕਦਾ।
ਜੀ।
ਸਰ, ਜਿਹੜਾ ਇਹ ਡੈਟ ਹੈ ਨਾ ਜੀ, ਇਹ ਸੌਰਟ ਹੀ ਨਹੀਂ ਹੋਣਾ।
ਜੀ।
ਕਿਉਂਕਿ ਇਹ ਮੰਨ ਲਓ ਐਗਜ਼ਾਮਪਲ ਹੈ, ਇੱਕ ਜਨਰਲ ਐਗਜ਼ਾਮਪਲ ਦੇ ਰਿਹਾ ਮੈਂ, ਕਿਸੇ ਬੰਦੇ ਤੇ ਮੰਨ ਲਓ ਵੀ ਤੇ ਵੀਹ ਹਜ਼ਾਰ ਡਾਲਰ ਦਾ ਡੈਟ ਹੈ।
ਜੀ।
ਠੀਕ ਹੈ, ਜੇ ਜੇ ਉਹਦੀ ਇਨਕਮ ਇਨਕਰੀਜ਼ ਵੀ ਹੁੰਦੀ ਹੈ, ਇਨਕਮ ਇਨਕਰੀਜ਼ ਵੀ ਹੋ ਜਾਂਦੀ ਹੈ, ਮੈਂ ਵੀ ਇਹ ਗੱਲ ਕਹਿਣਾ ਵੀ say somebody was making ten thousand dollars ਤੇ ਉਹਦੇ ਖਰਚੇ ਅੱਜ ਦੀ ਡੇਟ 'ਚ ਮਤਲਬ ਗਿਆਰਾਂ ਹਜ਼ਾਰ ਦੇ ਕਰਕੇ ਉਹਦੇ ਡੈਟ ਚੜ੍ਹ ਗਿਆ, ਉਹਦੀ ਇਨਕਮ ਇਨਕਰੀਜ਼ ਵੀ ਹੋ ਜਾਂਦੀ ਆ।
ਜੀ।
ਉਹ ਇਨਕਮ ਇਨਕਰੀਜ਼ ਨਾ ਕੱਲਾ ਉਹ ਖਰਚਾ ਹੀ ਪੂਰਾ ਹੋਣਾ ਹੈ, ਡੈਟ ਨਹੀਂ ਲਹਿਣਾ।
ਜੀ।
ਤੇ ਇੰਨੀ ਦਸ ਪਰਸੈਂਟ ਤਾਂ ਇਨਕਮ ਇੰਪਰੂਵ ਵੀ ਨਹੀਂ ਹੋਣੀ।
ਜੀ ਜੀ ਮੈਂ ਉਹ ਹਾਂਜੀ।
ਇਸ ਤੋਂ ਬਾਅਦ ਦੀ ਗੱਲ ਜੀ। ਹਾਂਜੀ ਹਾਂਜੀ, ਬੋਲੋ ਬੋਲੋ, ਕੀ ਹੈ?
ਹਾਂਜੀ, ਮੈਂ ਇਹੀ ਚੀਜ਼ ਮੈਂ ਭਾਈ ਉਹਨਾਂ ਨਾਲ ਡਿਸਕਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਮੈਂ ਕਿਹਾ ਪਰ ਜਿਹੜਾ ਆਲਰੇਡੀ ਕਰਜ਼ਾ ਚੜ੍ਹ ਗਿਆ ਜਾਂ ਆਲਰੇਡੀ ਜਿਹੜੇ ਡੈਟ ਹੈਗੇ, ਚਾਹੇ ਗੱਡੀਆਂ ਦੇ ਡੈਟ ਆ, ਚਾਹੇ ਘਰਾਂ ਦੇ ਡੈਟ ਆ, ਔਰ ਤੁਹਾਡਾ ਕ੍ਰੈਡਿਟ ਕਾਰਡ ਵੀ ਹੋ ਸਕਦਾ ਜਿੱਥੇ ਤੁਸੀਂ ਨੈਗੇਟਿਵ 'ਚ ਜਾ ਰਹੇ ਹੋ, ਪਰ ਜੇ ਇਨਕਮ ਹੀ ਨਹੀਂ ਵਧੇਗੀ ਤਾਂ ਤਾਂ ਉਹਦਾ ਡੈਟ ਆ ਉਹ ਕੁਝ ਉਹ ਤਾਂ ਉਹ ਵੀ ਕੰਪਾਊਂਡਿੰਗ ਹੁੰਦਾ ਨਾ। ਹੁਣ ਜੇ ਕ੍ਰੈਡਿਟ ਕਾਰਡ ਦਾ ਡੈਟ ਆ ਵੀਹ ਪਰਸੈਂਟ ਤਾਂ ਤੁਹਾਨੂੰ ਠੋਕਦੇ ਆ ਹਰ ਇੱਕ ਅਹ, ਹਰ ਇੱਕ ਹਨਾ ਅਹ, ਉਹਦੇ ਉਹਦੇ ਤੇ।
ਬਿਲਕੁਲ ਜੀ।
ਸੋ ਵੀਹ ਪਰਸੈਂਟ ਜੇ ਹੁਣ ਤੁਸੀਂ ਪੇ ਵੀ ਨਹੀਂ ਕਰੋ ਤਾਂ ਤੁਸੀਂ ਦੇਖੋ ਵੀ ਉਹ ਕਿਊਮੂਲੇਟ ਹੀ ਹੋ ਰਿਹਾ ਉਹ ਐਂਡ ਆਫ ਦਾ ਡੇ।
ਅਹ ਮਾਵੀ ਬਾਈ, ਜਿਹੜਾ ਅਸਲ ਚ ਪ੍ਰੋਬਲਮ ਪਤਾ ਕੀ ਹੈ ਜੀ?
ਜੀ।
ਜੇ ਡੈਟ ਲਾਉਣ ਲਈ ਤੁਹਾਡੀ ਡੈਟ ਚੜਦਾ ਕਿਉਂ ਆ? ਦੋ ਤਰੀਕੇ ਦਾ ਡੈਟ ਹੈ ਵੀ ਅਹ, ਕੋਈ ਮੈਡੀਕਲ ਇਸ਼ੂਜ਼ ਹੋ ਗਏ ਜਾਂ ਕੋਈ ਫੈਮਿਲੀ ਇਸ਼ੂਜ਼ ਹੋ ਗਏ, ਉਹਦਾ ਡੈਟ ਚੜ ਗਿਆ।
ਜੀ।
ਇੱਕ ਇ- ਇਸ ਕਰਕੇ ਡੈਟ ਚੜ ਗਿਆ because ਤੁਹਾਡੇ ਖਰਚੇ ਨਹੀਂ ਪੂਰੇ ਹੋ ਰਹੇ, ਤੁਹਾਡੀ income is not good enough.
ਜੀ।
ਠੀਕ ਹੈ, ਤੁਹਾਡੀ ਇਨਕਮ ਵੱਧ ਵੀ ਜਾਵੇ ਦਸ ਪਰਸੈਂਟ, ਦਸ ਪਰਸੈਂਟ ਵੱਧ ਵੀ ਜਾਵੇ ਇਨਕਮ, ਤਾਂ ਡੈਟ ਕਿਵੇਂ ਕਵਰ ਹੋਊਗਾ?
ਜੀ। ਜੀ।
ਉਹ ਤਾਂ ਤੁਹਾਡੇ ਖਰਚੇ ਪੂਰੇ ਕਰੂਗਾ। ਤੇ ਵੀਹ ਪਰਸੈਂਟ ਇਨਕਮ ਹੈ ਨਹੀਂ ਇਨਕਰੀਜ਼ ਕਰਨ ਨੂੰ ਵੀ ਵੀਹ ਪਰਸੈਂਟ ਇਨਕਰੀਜ਼ ਹੋ ਜੇ, ਕਿਉਂਕਿ ਜੇ ਮੰਨ ਲਓ ਕਿਸੇ ਤੇ ਵੀਹ ਹਜ਼ਾਰ ਡਾਲਰ ਦਾ ਡੈਟ ਹੈ, ਜੇ ਮੰਨ ਲਓ ਉਹਦੇ ਹਜ਼ਾਰ ਡਾਲਰ ਵੀ ਪੇ ਕਰੇ ਹਰੇਕ ਮਹੀਨੇ, ਤਾਂ ਉਹਨੂੰ ਪੇ ਕਰਨ ਲਈ ਉਹਨੂੰ ਰਾਉਂਡ ਅਬਾਊਟ ਤੀਹ ਮੰਥਸ ਚਾਹੀਦੇ, because ਉਹਦੇ ਇੰਟਰਸਟ ਵੀ ਲੱਗਦਾ, ਉਹ ਵੀ ਜੁੜਦਾ ਜਾਂਦਾ ਨਹੀਂ।
ਜੀ। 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 ਜੀ।
Um, uh, Harpinder, um, as, as, as always, ਤੁਸੀਂ ਬਹੁਤ ਵਧੀਆ ਇੱਕ ਵੈਲਿਡ ਪੁਆਇੰਟਸ ਕਿਸੇ ਵੀ ਕਨਵਰਸੇਸ਼ਨ ਚ ਲੈ ਲੈ ਕੇ ਆਉਂਦੇ। I don't want to put you on the spot, but what is debt? Who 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 creates debt?
ਮਤਲਬ ਮੈਂ ਸੁਣਿਆ ਨਹੀਂ ਬਾਈ, ਘੱਟ ਸੁਣਿਆ ਮੈਨੂੰ, what is debt?
ਮੈਂ ਕਿਹਾ ਮੈਂ ਕਿਹਾ that create ਕੌਣ ਕਰਦਾ ਵਾ?
Debt create ਆਮ ਬੰਦਾ ਕਰਦਾ ਜੀ, ਜਦੋਂ ਖਰਚੇ ਪੂਰੇ ਨਹੀਂ ਹੁੰਦੇ।
ਆਪ ਕਰਦਾ ਨਾ। ਆਪਣੇ ਇੱਕ ਆਪਣੇ ਆਪਣੇ ਇੱਕ ਆਮ ਕਹਾਵਤ ਹੁੰਦੀ ਸੀ ਵੀ ਚਾਦਰ ਅਹ, ਉਹਨੂੰ ਨਾਪ ਕੇ, ਉਹਨੂੰ ਦੇਖ ਕੇ ਪੈਰ ਪਸਾਓ, ਹਨਾ?
ਜਾਂ ਤਾਂ
ਅਹ, ਕਿਸੇ ਹੱਦ ਤੱਕਰ ਅਹ, ਤੁਸੀਂ ਮੈਡੀਕਲ ਐਕਸਪੈਂਸਸ ਦੀ ਗੱਲ ਕੀਤੀ। I think ਆਪਣੇ ਵਾਸਤੇ ਕੋਈ ਬਾਹਲੀ ਵੱਡੀ ਇਹ ਪ੍ਰੋਬਲਮ ਨਹੀਂ unless you're you know diagnosed with something that's going to take you out of the workforce. U S ਦੇ ਵਿੱਚ ਇਹ ਬਹੁਤ ਵੱਡੀ ਪ੍ਰੋਬਲਮ ਆ। If you are if you're going to pay healthcare bills, you're going to be you might even go bankrupt. Um ਜੇ ਤੁਸੀਂ ਕੈਨੇਡਾ ਦੇ ਵਿੱਚ, if you want to live a modest living
ਜੀ।
ਜੀ।
uh, and you because a lot of people want to rent uh, and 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 There's going to be sacrifices. You won't, you might not want, you know, might not have to buy that big uh,
ਉਹ ਜਿਹੜਾ ਮੈਨੂੰ ਲੱਗਦਾ ਅਮਰਤ ਭਾਜੀ ਪੁਆਇੰਟ ਲੈ ਕੇ ਚੱਲ ਰਹੇ ਆ ਨਾ, ਇਹ ਜਿਵੇਂ ਹੁਣ ਰਿਪੋਰਟ ਜਿਹੜੀ ਮੈਂ ਗੱਲ ਕਰ ਰਿਹਾ, ਉਹ ਕਹਿ ਰਹੇ ਵੀ ਜਿਹੜੀ ਸਾਡੇ ਹਾਲਾਤ ਹੋ ਚੁੱਕੇ ਆ ਨਾ ਕੈਨੇਡਾ ਦੇ, ਇਹ ਉਹ ਮਿਮਿਕ ਕਰ ਰਹੇ ਆ ਵੀ ਜਿਹੜਾ ਕੈ- ਅਮਰੀਕਾ ਦੇ ਵਿੱਚ ਦੋ ਹਜ਼ਾਰ ਅੱਠ ਤੋਂ ਪਹਿਲਾਂ ਦੋ ਹਜ਼ਾਰ ਸੱਤ ਦੇ ਵਿੱਚ ਇਹ ਚੀਜ਼ ਪੀਕ ਕੀਤੀ ਸੀ ਤੇ ਅਸੀਂ ਉਹਨੂੰ ਮਿਮਿਕ ਕਰਨਾ ਸ਼ੁਰੂ ਕਰਤਾ ਆ। ਸੋ ਅੰਮ੍ਰਿਤ ਭਾਈ ਉਹ ਤੇ ਕਮ- ਕ- ਉਹ- ਉਹਨੂੰ ਕੰਟਰਡਿਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਆਪਣੇ ਪੁਆਇੰਟ ਨਾਲ ਵੀ ਆਪਣੇ ਹਾਲਾਤ ਉਹਨੇ ਯੂ S A ਵਾਲੇ ਜਿੰਨੇ ਮਾੜੇ ਨਹੀਂ ਹੋਏ।
you know, ਨਹੀਂ ਉਹ ਹਾਂ, ਪਰ ਮਾੜੀ ਉਹ numbers ਦੱਸਦੇ ਨੇ, right?
ਆਪਣੇ ਆਪਣੇ ਬਾਈ ਜੀ ਯੂਐਸ ਤੋਂ ਵੀ ਵਰਸ ਹਾਲਾਤ ਨੇ।
ਸੋ ਹਾਂ, ਉਹ ਉਹ ਮੈਂ ਥੋੜਾ ਪਰਸਪੈਕਟਿਵ ਤੇ ਲਿਆਉਣਾ ਚਾਹੁੰਦਾ ਸੀ ਵੀ ਉੱਥੇ ਥੋੜੀ ਜਿਹੀ ਆਪਾਂ ਉਹ ਚੀਜ਼ ਦੇ point ਦੇ ਉੱਤੇ ਆਈਏ।
It's not it's not uh, sorry sorry
ਹੁਣ ਉਹ ਕਹਿ ਰਹੇ ਆ ਵੀ ਆਪਣੇ ਯੂ ਐਸ ਏ ਵਾਲੇ ਹਾਲਾਤ ਨਹੀਂ ਪੁਆਇੰਟ ਹੈਗੇ, ਵੀ ਯੂ ਐਸ ਏ ਨਾਲ ਆਪਣੇ ਜੇ ਆਪਾਂ ਕੰਪੇਅਰ ਕਰੀਏ ਤਾਂ ਆਪਣੇ ਹਾਲਾਤ ਨਹੀਂ। ਹੁਣ ਤੁਹਾਡਾ ਉੱਤੇ ਕੀ ਟੇਕ ਹੈਗਾ? That's what I think he was coming back.
Bhai ਜੀ, ਹੰਡਰਡ ਹੰਡਰਡ ਪਰਸੈਂਟ ਯੂਐਸ ਤੋਂ ਵੀ ਮਾੜੇ ਹਾਲਾਤ ਨੇ, ਕੋਈ ਡਾਊਟ ਹੀ ਨਹੀਂ ਹੈ।
ਜੀ ਜੀ
There is no doubt. ਬਸ ਇੰਨੀ ਗੱਲ ਹੈ, ਇਸ ਟਾਈਮ ਲੋਕੀ ਇਹ ਕਹਿ ਰਹੇ, ਜਿਵੇਂ ਕਹਿੰਦੇ ਨਾ ਵੀ ਆਸ ਦੀ ਚ ਬੈਠੇ ਆ ਵੀ ਯਾਰ ਸ਼ਾਇਦ ਅਗਲੇ ਮਹੀਨੇ, ਸ਼ਾਇਦ ਅਗਲੇ ਮਹੀਨੇ, ਸ਼ਾਇਦ ਅਗਲੇ ਮਹੀਨੇ, ਉਹ ਉਹ ਚੀਜ਼ ਨੂੰ ਮਤਲਬ ਵੀ ਬਾਈ, if you talk to any business man ਜਿਹੜਾ ਛੋਟਾ ਵਿਚਾਰਾ, to talk to any home owner ਜਿਹੜਾ ਛੋਟਾ ਵਿਚਾਰਾ, ਜਿਹੜਾ ਆਰਾਮ ਨਾਲ, ਈਵਨ ਕਿ ਸਿੰਗਲ, they are ਮਤਲਬ ਵੀ ਜਿਵੇਂ ਕਹਿੰਦੇ ਨਾ they been their stone has been crushed to the pieces.
ਹੂੰ ਜੀ ਜੀ
ਉਹ ਗ੍ਰੈਵਲ ਬਣ ਚੁੱਕੀ ਆ, ਉਹ ਸਟੋਨ ਰਹੀ ਨਹੀਂ ਵਿਚਾਰੀ।
ਜੀ ਜੀ ਜੀ
ਉਹ ਮਤਲਬ ਵੀ that is ਮਤਲਬ ਹੁਣ ਤਾਂ ਉਹ ਇਸ ਪੋਜੀਸ਼ਨ ਤੇ ਬਣ ਗਿਆ ਵੀ ਅੱਗੇ ਉਹਦਾ ਰੇਤਾ ਹੀ ਬਣ ਜਾਣਾ ਕਿ ਉਮਰ ਨਿਕਲ ਗਈ।
ਜੀ
ਤੇ ਏਡੀ ਵੱਡੀ ਪ੍ਰੋਬਲਮ ਹੈ ਮਾਰਕੀਟ ਦੇ ਵਿੱਚ। ਮੈਂ ਤਾਂ ਹਮੇਸ਼ਾ ਤੋਂ ਕਹਿੰਦਾ, ਤੁਸੀਂ ਇਨਕਮ ਇਨਕਰੀਜ਼ ਕਰ ਲਓ, ਕੁਝ ਤੁਹਾਡੇ ਇਹੋ ਜਿਹੇ ਇਨਫਲੇਸ਼ਨ ਦੇ ਵਿੱਚ ਖਰਚੇ ਨੇ ਜਿਹੜੇ ਕਦੇ ਨਹੀਂ ਵਾਪਸ ਮੁੜਦੇ। For example, your insurance, they never come down.
ਜੀ।
um Harpinder, sorry, uh, I don't know if ਮੇਰੀ ਮੇਰੀ ਆਵਾਜ਼ ਤੁਹਾਡੇ ਤੁਹਾਡੇ ਤੱਕ ਸਹੀ ਜਾ ਰਹੀ ਹੈ, ਹਰਪਿੰਦਰ?
ਉਹ ਠੀਕ ਮਾੜੇ ਮਾੜੇ ਰਾਈਡਰ
ਹਾਂਜੀ ਹਾਂਜੀ, ਆਵਾਜ਼ ਆ ਰਹੀ ਹੈ ਅਮਰ ਭਾਈ ਤੁਹਾਡੀ ਕੀ।
Okay, do you think we Canada the monetary policies ਸਾਡੇ ਜਿਹੜੇ ਸਟਰਕਚਰਲ ਜਿਹੜੇ ਸਾਡਾ ਇੱਕ ਬਫਰਸ ਹੈਗੇ ਨੇ ਬੈਂਕਿੰਗ ਦੇ ਵਿੱਚ, ਲੈਂਡਿੰਗ ਦੇ ਵਿੱਚ, is far better than what U S had in twenty twenty-eight? And second question is, uh, uh, ਉਸ ਟਾਈਮ ਦੇ ਉੱਤੇ U S ਦਾ ਡਿਲਿੰਕੁਐਂਸੀ ਰੇਟ ਜਿਹੜਾ ਸੀਗਾ ਉਹ ਦਸ ਪਰਸੈਂਟ ਸੀਗਾ ਅ, ਤੇ ਸਾਡਾ ਇਸ ਟਾਈਮ ਦੇ ਉੱਤੇ zero point two percent. Which one's better?
ਬਾਈ ਜੀ, ਹਾਲੇ ਯੂਐਸ ਵਾਲੇ ਹਾਲਾਤ ਦੋ ਹਜ਼ਾਰ ਅੱਠ ਵਾਲੇ ਹਾਲਾਤ ਹੋਏ ਨਹੀਂ ਜੀ।
ਹਾਂਜੀ।
That has not happened yet. ਦੋ ਹਜ਼ਾਰ ਅੱਠ ਵਾਲੇ ਹਾਲਾਤ ਹਾਲੇ ਹੋਏ ਵੀ ਨਹੀਂ ਜੀ। Wait for this year, wait for twenty twenty-six, you will see that it's written on the wall. ਆਪਾਂ ਇੱਥੇ ਸ਼ੋਅ ਤੇ ਗੱਲ ਕਰਦੇ ਆ, ਦੋ ਸਾਲ ਤੋਂ ਗੱਲ ਕਰ ਰਹੇ ਆ। ਮੈਂ ਤੁਹਾਨੂੰ ਕਿਹਾ ਸੀ ਪ੍ਰਾਈਸਿੰਗ ਹਾਲੇ ਹੋਰ ਹਾਊਸਿੰਗ ਦੀ ਘਟੂਗੀ, ਘਟਣੀ ਸ਼ੁਰੂ ਹੋਈ ਹੈ ਨਹੀਂ, ਹੋਰ ਘਟੂਗੀ। ਮੈਂ ਕਹਿੰਦਾ ਦਸ ਪਰਸੈਂਟ ਹੋਰ ਮਾਰਜਨ ਪਿਆ।
ਆਪਣਾ ਆਰਗੂਮੈਂਟ ਵੀ ਹੁੰਦਾ ਸੀ, ਨਹੀਂ ਲੋਕ ਬਾਏ ਕਰਨ ਨੂੰ ਤਿਆਰ ਨੇ, ਫਿਰ ਹਾਊਸਿੰਗ ਹੀ ਘਟ ਰਹੀ ਹੈ ਜੀ। ਮੈਂ ਤੁਹਾਨੂੰ ਹੁਣ ਕਹਿ ਰਿਹਾ, ਹਾਲਾਤ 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 ਨਾ ਜੀ, ਹਾਲਾਤ ਮੈਂ ਤੁਹਾਨੂੰ ਇੱਕ ਇੱਕ let me complete it, then you can can talk.
ਨੋ, ਜ਼ਿਆਦਾ ਦੇਖੋ ਦੇਖੋ ਇਸ ਟਾਈਮ ਦੇ
ਫਿਰ ਤੁਸੀਂ ਆਪਦੀ ਗੱਲ ਕਰ ਲਿਓ, ਮੈਂ ਆਫਲਾਈਨ ਚੱਲ ਜੂਗਾ।
ਠੀਕ ਆ।
ਹਾਲਾਤ ਬਾਈ ਜੀ ਇਸ ਕਰਕੇ ਆ, ਹਾਲੇ ਲੋਕਾਂ ਕੋਲੇ ਜਿਹੜੇ credit card, line of credit ਤੇ ਕਿਤੋਂ ਮੰਗ ਸੰਗ ਕੇ ਚੱਲ ਸਕਦਾ ਸੀ। ਇਹ ਡੈਟ ਉਹੀ ਨਹੀਂ ਚੜਿਆ, ਇਹ ਪ੍ਰਾਪਰਟੀ ਬਚਾਉਣ ਦੇ ਚੱਕਰ 'ਚ ਹੀ ਚੜਿਆ।
ਜੀ।
ਇਹ ਕੋਈ ਏਦਾਂ ਨਹੀਂ ਹੋਇਆ ਵੀ ਕਿਸੇ ਨੇ ਬੇਸ਼ੁਮਾਰ ਖਰਚਾ ਕਰਤਾ, ਇਹ ਪ੍ਰਾਪਰਟੀ ਬਚਾਉਣ ਦੇ ਚੱਕਰ 'ਚ ਹੀ ਹੋਇਆ। ਡਿਲਿੰਕੁਐਂਸੀ ਰੇਟ ਤਾਂ ਹੀ ਘੱਟ ਹੈ। Wait for another six, seven, eight months. Let these mortgages getting renewed, start getting renewed. To see, you will feel, everybody will gonna say feel the pain. It's just not me, everybody.
ਜੀ।
ਠੀਕ ਹੈ ਬਾਈ, thank you. ਮੈਂ ਆਪਣਾ ਪੁਆਇੰਟ ਰੱਖਣਾ ਹੀ ਰੱਖਤਾ ਜੀ, ਬਾਕੀ ਜਿਹੜਾ ਉਹ ਕਰਦੇ। Thank you.
ਜੀ, thank you ਜੀ।
So according to uh, Royal LePage C R E A, December twenty twenty-five ਦੇ ਵਿੱਚ ਉਹਨਾਂ ਨੇ ਜਿਹੜੀ ਇੱਕ ਰਿਪੋਰਟਸ ਉਹਨਾਂ ਨੇ ਜਾਰੀ ਕੀਤੀਆਂ ਨੇ ਔਰ ਆਲਸੋ R B C, C M H C ਇਸ ਦੇ ਵਿੱਚ ਜਿਹੜੀਆਂ, these are the numbers.
ਜੀ।
I'm not making this up. I'm gonna I'm gonna <laughs> read them out to you as they are.
ਜੀ, ਜੀ।
Uh, they're uh, expecting ਜਿਹੜੀਆਂ seven point seven to seven point nine percent increase in home sales in twenty twenty-six.
ਜੀ। ਜੀ।
Um, ਇਸ ਟਾਈਮ ਦੇ ਉੱਤੇ ਜੇ ਅਸੀਂ ਰੀਜਨਲ ਦੀ ਗੱਲ ਕਰੀਏ ਅ, ਤਾਂ ਡੈਫੀਨਿਟਲੀ ਕੁਝ ਏਰੀਆਜ਼ ਨੇ ਸਾਡੇ ਨਾਲੋਂ ਬੈਟਰ ਨੇ right now. You can't you can't ignore that.
ਜੀ।
ਇਸ ਟਾਈਮ ਤੁਸੀਂ ਕੁਬੈਕ ਸਿਟੀ ਦੀ ਗੱਲ ਕਰੋ, they're at a they're forecasted for a twelve percent uh, price for uh, increase uh, in the coming.
ਜੀ। ਜੀ।
Montreal is doing far better. Uh, Regina, Calgary ਸ਼ਾਇਦ ਸਾਡੇ ਨਾਲੋਂ ਵੀ ਬੈਟਰ ਕਰ ਰਹੀ ਆ। Uh, Vancouver and Toronto are are two markets which are still on the buyers uh, on the buyer's side even now, or even uh, ਜੇ ਅਸੀਂ greater part of the twenty twenty count ਕਰੀਏ।
ਜੀ। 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 ਕੁਛ ਕੁਝ ਕਮੈਂਟਸ ਵੀ ਆ ਰਹੇ ਸੀਗੇ ਕਿ ਇੱਕ ਤਾਂ ਬਾਈ ਹੁਣੇ ਟਿਕਟੌਕ ਤੇ ਕਮੈਂਟ ਕਰ ਰਹੇ ਸੀ, ਕਹਿੰਦੇ ਵੀ ਆਪਣੇ ਲੋਕਾਂ ਨੂੰ ਜ਼ਿਆਦਾ ਕਰਾਈਂਗ ਕਰਨ ਦੀ ਲੋੜ ਹੈਗੀ, ਤੁਸੀਂ ਗੋਰੇ ਨਹੀਂ ਦੇਖੇ ਹੋਣਗੇ ਕਦੇ ਇਦਾਂ ਰੋਂਦੇ ਹੋਏ, ਹਨਾ।
ਹਮ ਅੱਛਾ।
ਸੋ ਵੀ ਇੱਕ ਪਰਸਪੈਕਟਿਵ ਦੇ ਵਿੱਚ ਲੈਣ ਦੀ ਗੱਲ ਆ ਫॉर ਸ਼ੋਰ, ਹਨਾ। ਇੱਕ ਇੱਕ
ਨਹੀਂ, ਅ- ਅਸੀਂ ਨਾ ਅਸੀਂ ਮਾਵੀ ਅਸੀਂ ਕਈ ਵਾਰ ਨੰਬਰਸ ਤੇ ਸਟੈਟਸ ਇਗਨੋਰ ਕਰ ਦਿੰਦੇ ਹਾਂ। We do we I I sometimes we do.
ਜੀ, ਜੀ।
ਸਾਨੂੰ ਕਈ ਵਾਰ ਜਿਹੜੀ ਉਹ ਇੱਕ ਨੈਗੇਟਿਵ ਨਿਊਜ਼ ਆ, it catches you, it it and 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 ਸਾਰੀ ਚੀਜ਼ ਉਹ ਆਪ ਮੈਨੂੰ ਵੀ ਇਫੈਕਟ ਕਰਦੀ ਆ ਐਂਡ ਤੁਹਾਨੂੰ ਵੀ ਇਫੈਕਟ ਕਰਦੀ ਆ, it does, but when you're buying, when you're in that purchasing, or when you're uh, you know ਤੁਸੀਂ ਕਿਸੇ ਜੌਬ ਦੇ ਵਿੱਚ ਕਹਾ ਜਾਂ ਆਪਦੇ ਬਿਜ਼ਨਸ ਨੂੰ ਗਰੋਥ ਕਰਨਾ, you have to take numbers into mind.
ਜੀ।
You have to take a plan into mind. If you start listening to the news of negativity, of of doom and gloom, ਨਾ ਤਾਂ ਤੁਸੀਂ ਆਪਦਾ ਕਿਤੇ ਬਿਜ਼ਨਸ ਵਧਾਓਗੇ, ਨਾ ਹੀ ਤੁਸੀਂ ਕਿਤੇ ਆਪਦੇ ਆਪ ਨੂੰ ਫਰਦਰ ਕਰੋਗੇ।
ਜੀ। ਜੀ।
ਸੋ।